ਵੱਡੀ ਖਬਰ ਬ੍ਰਿਟੇਨ ਤੋਂ ਸਾਹਮਣੇ ਆ ਰਹੀ ਹੈ ਕਿ ਬ੍ਰਿਟੇਨ ਨੇ ਵੀ ਹੁਣ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਰਹਿ ਰਹੇ ਲੋਕਾਂ ਦੇ ਉੱਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਅਮਰੀਕਾ ਤੋਂ ਬਾਅਦ ਬ੍ਰਿਟੇਨ ਦੀ ਵੀ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਅੱਠ ਸੌ ਅਠਾਈ ਥਾਵਾਂ ਦੇ ਉੱਤੇ ਛਾਪੇਮਾਰੀ ਹੋਈ ਹੈ, ਜਿਸ ਦੇ ਵਿੱਚੋਂ ਛੇ ਸੌ ਨੌਂ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਇਸ ਪੂਰੇ ਮਸਲੇ ਦੇ ਉੱਤੇ ਹੋਰ ਵਧੇਰੇ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਵਧਵਾ ਜੀ ਮੌਜੂਦ ਨੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਹੈ, ਹੁਣ ਅੱਗੇ ਕੀ ਹੋਏਗਾ, ਕਿਸ ਤਰੀਕੇ ਦੇ ਨਾਲ ਬ੍ਰਿਟੇਨ ਦੀ ਇਸ ਕਾਰਵਾਈ ਨੂੰ ਵੇਖਿਆ ਜਾਏ?
ਦੇਖੋ ਪੁਸ਼ਪਿੰਦਰ ਜੀ, ਜਿਹੜੀ ਕਾਰਵਾਈ ਕੀਤੀ ਗਈ ਹੈ ਯੂਕੇ ਵੱਲੋਂ, ਇੱਕ ਨਵੀਂ ਕਾਰਵਾਈ ਨਹੀਂ ਹੈ। ਇਹ ਕਾਰਵਾਈ ਜਿਹੜੀ ਕੀਤੀ ਗਈ ਪਹਿਲਾਂ ਵੀ ਚੱਲਦੀ ਰਹੀ ਹੈ। ਹਾਲਾਂਕਿ ਇਹ ਕਾਰਵਾਈ ਇਸ ਕਰਕੇ ਰਿਫਲੈਕਟ ਹੋ ਰਹੀ ਹੈ ਕਿਉਂਕਿ ਅਮਰੀਕਾ ਨੇ ਕਾਰਵਾਈ ਕੀਤੀ ਹੈ, ਜਿਹੜੇ ਗੈਰ ਕਾਨੂੰਨੀ ਭਾਰਤੀ ਸਨ ਉੱਥੇ ਗਏ ਹੋਏ ਅਠਾਰਾਂ ਹਜ਼ਾਰ ਭਾਰਤੀਆਂ ਦੀ ਪਹਿਚਾਣ ਜਿਹੜੀ ਹੈ ਅਮਰੀਕਾ ਦੇ ਵਿੱਚ ਕੀਤੀ ਗਈ ਹੈ।
ਜੀ।
ਤੇ ਉਸ ਤੋਂ ਬਾਅਦ ਜਦੋਂ ਅਮਰੀਕਾ ਨੇ ਇੱਕ ਸਖਤ ਕਾਰਵਾਈ ਕੀਤੀ, ਇੱਕ ਜਹਾਜ਼ ਜਿਹੜਾ ਜਿਹੜਾ ਉਹਨਾਂ ਨੇ ਆਪਣੀ ਸੈਨਾ ਦਾ ਜਹਾਜ਼ ਇੱਥੇ ਅੰਮ੍ਰਿਤਸਰ ਭੇਜਿਆ ਏਅਰਪੋਰਟ ਤੇ, ਉਸ ਤੋਂ ਬਾਅਦ ਯੂਕੇ ਨੇ ਵੀ ਕੁਝ ਆਪਣੀ ਹੁਣ ਸਖਤੀ ਦਿਖਾਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਯੂਕੇ ਦੇ ਵਿੱਚ ਕੈਨੇਡਾ ਨੇ ਜਿਸ ਤਰ੍ਹਾਂ ਪਹਿਲਾਂ ਸਖਤੀ ਕੀਤੀ ਥੋੜ੍ਹੀ ਜਿਹੀ, ਉੱਥੋਂ ਉਹਨਾਂ ਨੇ ਆਪਣੇ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਆਪਣਾ ਥੋੜਾ ਕਰ ਦਿੱਤਾ, ਰਿਜਿਡ ਕਰ, ਚੇਂਜ ਕੀਤਾ।
ਜੀ ਜੀ ਚੇਂਜ ਕੀਤਾ ਗਿਆ। ਜੀ ਜੀ
ਉਸ ਤੋਂ ਬਾਅਦ ਹੁਣ ਯੂਕੇ ਨੇ ਥੋੜ੍ਹੀ ਜਿਹੀ ਸਖਤੀ ਦਿਖਾਈ ਹੈ, ਹਾਲੇ ਕੁਝ ਜ਼ਿਆਦਾ ਸਖਤੀ ਨਹੀਂ ਦਿਖਾਈ, ਕਿਉਂਕਿ ਲੋਕੀ ਲੋਕਾਂ ਨੇ ਸਮਝਣਾ ਸ਼ੁਰੂ ਕਰਤਾ ਸੀ ਕਿ ਯੂਕੇ ਇੱਕ ਸੌਫਟ ਪੁਆਇੰਟ ਬਣ ਗਿਆ ਹੈ ਪੂਰੇ ਵਰਲਡ ਦੇ ਵਿੱਚ। ਇੱਥੋਂ ਯੂਕੇ ਵੱਲ ਜਾਣੇ ਬਹੁਤ ਲੋਕੀ ਸਟਾਰਟ ਹੋ ਗਏ ਸੀਗੇ।
ਜੀ ਜੀ
ਤੇ ਗੱਲ ਕਰੀਏ ਇਮੀਗ੍ਰੇਸ਼ਨ ਪਾਲਿਸੀ ਦੇ, ਇਮੀਗ੍ਰੇਸ਼ਨ ਨਹੀਂ ਹੋ ਰਹੀ ਸੀਗੀ, ਬਲਕਿ ਉੱਥੇ ਇੱਕ ਇਲੀਗਲ ਵਜ਼ਾਰਤ ਸ਼ੁਰੂ ਹੋ ਗਈ ਸੀਗੀ। ਟੂਰਿਸਟ ਵੀਜ਼ਾ ਲੈ ਕੇ ਲੋਕੀ ਯੂਕੇ ਜਾਣਾ ਸ਼ੁਰੂ ਹੋ ਗਏ ਸੀਗੇ।
ਜੀ ਜੀ
ਸੋ ਯੂਕੇ ਨੇ ਦੇਖੋ ਇਹ ਚੀਜ਼ ਵੱਲ ਪਹਿਲਾਂ ਹੀ ਸਟੈਪ ਉਹਨਾਂ ਨੂੰ ਹਾਲਾਂਕਿ ਜਿਹੜਾ ਲੈਣਾ ਚਾਹੀਦਾ ਸੀ, ਲੇਕਿਨ ਉਹਨਾਂ ਨੇ ਕੁਝ ਸਮੇਂ ਬਾਅਦ ਸਟੈਪ ਲਿਆ ਹੈ। ਉਹਨਾਂ ਨੇ ਹੁਣ ਅਮਰੀਕਾ ਤੋਂ ਬਾਅਦ ਜਿਹੜੀ ਕਾਰਵਾਈ ਕੀਤੀ ਹੈ, ਇਹ ਕਾਰਵਾਈ ਇਲੀਗਲ ਜਿਹੜੇ ਲੋਕ ਉੱਥੇ ਰਹਿ ਰਹੇ ਸੀ, ਕਾਫੀ ਸਮੇਂ ਤੋਂ ਰਹਿ ਰਹੇ ਸਨ, ਉਹਨਾਂ ਨੂੰ ਇਸ ਵੇਲੇ ਉਹਨਾਂ ਨੇ ਕੱਢਣਾ ਸ਼ੁਰੂ ਕਰ ਦਿੱਤਾ।
ਜੀ ਜੀ
ਜਿਹੜੀ ਕਾਰਵਾਈ ਜਿਹੜੀ ਕੱਲ੍ਹ ਜਿਹੜੀ ਸਾਹਮਣੇ ਆਈ ਆ, ਉਸ ਨੂੰ ਅੰਜਾਮ ਦਿੱਤਾ ਹੈ।
ਜੀ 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 ਬਿਲਕੁਲ।
ਲੇਕਿਨ ਦੇਖਿਆ ਜਾਏ ਤਾਂ ਯੂਕੇ ਪਹਿਲਾਂ ਬਹੁਤ ਜ਼ਿਆਦਾ ਸਖਤ ਹੁੰਦਾ ਸੀ। ਯੂਕੇ ਨੇ ਇੱਕ ਵਾਰ ਤਾਂ ਇਦਾਂ ਕੀਤਾ ਕਿ ਉਹਨਾਂ ਨੇ ਜਿੰਨੇ ਵੀ ਉੱਥੇ ਇਲੀਗਲ ਇਮੀਗ੍ਰੈਂਟ ਸੀਗੇ, ਜਹਾਜ਼ ਭਰ ਭਰ ਕੇ ਪੂਰੇ ਵਰਲਡ ਦੇ ਵਿੱਚ ਭੇਜੇ, ਉਹਨਾਂ 'ਚ ਭਾਰਤੀ ਵੀ ਸ਼ਾਮਿਲ ਸਨ।
ਜੀ
ਤੇ ਇਹ ਕਾਰਵਾਈ ਜਿਹੜੀ ਹੈ ਇੱਕ ਛੋਟੀ ਜਿਹੀ ਕਾਰਵਾਈ ਹੈ, ਇਹਨੂੰ ਜ਼ਿਆਦਾ ਆਪਾਂ ਨਹੀਂ ਕਹਿ ਸਕਦੇ ਕਾਰਵਾਈ ਵੱਡੀ।
ਜਿਵੇਂ ਵੇਖਣ ਨੂੰ ਮਿਲਿਆ ਕਿ ਜਿਹੜੇ ਕਾਰ ਵਾਸ਼ਿੰਗ ਸੈਂਟਰਸ ਨੇ, ਉੱਥੇ ਉੱਥੋਂ ਦੇ ਕਈ ਲੋਕ ਗ੍ਰਿਫਤਾਰ ਕੀਤੇ ਗਏ ਨੇ, ਇੰਡੀਅਨ ਰੈਸਟੋਰੈਂਟਸ ਜੋ ਨੇ ਉੱਥੋਂ ਦੇ ਲੋਕ ਜੋ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਕੀ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਦੇਖੀਏ ਕਿ ਉੱਥੋਂ ਇਹਨਾਂ ਸੈਂਟਰਾਂ ਦੇ ਉੱਤੇ ਹੀ ਕਿਉਂ ਕਾਰਵਾਈ ਹੋਈ ਹੈ?
ਦੇਖੋ, ਜਿਹੜੀਆਂ ਸਰਕਾਰਾਂ ਹੁੰਦੀਆਂ, ਸਰਕਾਰਾਂ ਸਭ ਕੁਝ ਜਾਣਦੀਆਂ, ਉਹਨਾਂ ਨੂੰ ਪਤਾ ਹੁੰਦਾ ਜਿਹੜੇ ਇਲੀਗਲ ਇਮੀਗ੍ਰੈਂਟਸ ਆ, ਇਲੀਗਲ ਲੋਕ ਕੋਈ ਟੂਰਿਸਟ ਵੀਜ਼ੇ ਤੇ ਆਉਂਦੇ, ਕਿੱਥੇ ਕੰਮ ਕਰ ਸਕਦੇ ਹਨ ਤੇ ਕਿਹੜੇ ਲੋਕ ਕੰਮ ਕਰਾ ਸਕਦੇ ਹਨ।
ਜੀ। ਜੀ ਜੀ
ਲੋਕ ਉਹੀ ਕੰਮ ਕਰਾਉਂਦੇ ਆ ਜਿੱਦਾਂ ਕਾਰ ਵਾਸ਼ਿੰਗ ਸੈਂਟਰ ਹੋ ਗਏ, ਰੈਸਟੋਰੈਂਟਸ ਹੋ ਗਏ ਜਾਂ ਕੋਈ ਛੋਟੇ-ਮੋਟੇ ਕੰਮ ਹੋ ਗਏ, ਉੱਥੇ ਹੀ ਇਲੀਗਲ ਕੰਮ ਹੁੰਦੇ ਨੇ, ਕਿਉਂਕਿ ਉੱਥੇ ਕਿਸੇ ਵੇਲੇ ਕੈਸ਼ ਦੇ ਕੰਮ ਟ੍ਰਾਂਜੈਕਸ਼ਨ ਚੱਲਦੀਆਂ।
ਜੀ।
ਜਿੱਥੇ ਕੈਸ਼ ਦੀਆਂ ਟ੍ਰਾਂਜੈਕਸ਼ਨ ਹੋਣਗੀਆਂ ਜਾਂ ਦੂਸਰੇ ਛੋਟੇ ਕੰਮ ਹੋਣਗੇ, ਉੱਥੇ ਇਮੀਡੀਏਟਲੀ ਜਾਂ ਜਿਹਨੂੰ ਕਹਿੰਦੇ ਆਸਾਨੀ ਨਾਲ ਉੱਥੇ ਬੰਦੇ ਕੰਮ ਕਰ ਸਕਦੇ ਜਾ ਕੇ।
ਜੀ ਜੀ
ਰਿਸ਼ਤੇਦਾਰ ਕਿਸੇ ਦੇ ਆਪਣੇ ਰੈਸਟੋਰੈਂਟ ਛੋਟੇ-ਮੋਟੇ ਕੰਮ ਖੋਲ੍ਹ ਲੈਂਦੇ ਉੱਥੇ ਜਾ ਕੇ। ਉਹ ਛੋਟੇ-ਮੋਟੇ ਕੰਮਾਂ 'ਚ ਕਿਸੇ ਨੂੰ ਟੂਰਿਸਟ ਵੀਜ਼ੇ ਤੇ ਬੁਲਾਉਂਦੇ ਲੋਕ ਆਪਣੇ ਰਿਸ਼ਤੇਦਾਰਾਂ ਨੂੰ, ਉੱਥੇ ਐਡਜਸਟ ਕਰ ਦਿੰਦੇ ਨੇ।
ਜੀ ਜੀ
ਕੋਈ ਅਠਾਰਾਂ ਪਾਉਂਡ ਦੀ ਬਜਾਏ ਜਾਂ ਅਠਾਰਾਂ ਵੀਹ ਡਾਲਰ ਦੀ ਬਜਾਏ ਉਹਨਾਂ ਨੂੰ ਸੱਤ ਡਾਲਰ ਤੇ ਵੀ ਰੱਖ ਲੈਂਦੇ ਨੇ।
ਜੀ ਜੀ
ਤੇ ਆਪਣੇ ਭਾਰਤੀਏ, ਆਪਣੇ ਗੁਜਰਾਤੀ, ਕਈ ਲੋਕਾਂ ਦੀ ਮੈਂ ਗੱਲ ਨਹੀਂ ਕਰਦਾ, ਕਾਫੀ ਜਿਹੜੇ ਕੰਟਰੀਜ਼ ਦੇ ਲੋਕ ਹਨ ਇੱਦਾਂ ਦੇ ਉੱਥੇ ਕੰਮ ਕਰਦੇ ਨੇ।
ਜੀ ਜੀ
ਤੇ ਗੱਲ ਕੀਤੀ ਜਾਏ ਜਿਹੜੇ ਹੁਣ ਕੱਲ੍ਹ ਕੱਢੀ ਕਾਰਵਾਈ ਹੋਈ ਹੈ ਯੂਕੇ ਦੀ ਕਾਰਵਾਈ, ਇੱਕ ਨਵੀਂ ਕਾਰਵਾਈ ਨਹੀਂ ਬਲਕਿ ਇੱਕ ਪੁਰਾਣੀ ਕਾਰਵਾਈ ਨੂੰ ਉਹਨਾਂ ਨੇ ਕੰਟੀਨਿਊ ਜਾਰੀ ਰੱਖਦਿਆਂ ਹੋਇਆਂ ਇੱਕ ਸੰਦੇਸ਼ ਦਿੱਤਾ ਹੈ ਕਿ ਸਾਡੇ ਦੇਸ਼ ਦੇ ਵਿੱਚ ਅਗਰ ਆਉਣਾ ਹੈ ਤਾਂ ਪ੍ਰੋਪਰ ਜਿਹੜਾ ਤਰੀਕੇ ਨਾਲ ਇੱਥੇ ਰਹੋ, ਨਹੀਂ ਤਾਂ ਤੁਹਾਡੀ ਇਹ ਕਾਰਵਾਈ ਜਿਹੜੀ ਹੈ ਅੱਜ ਕੱਲ੍ਹ ਕੀਤੀ ਗਈ ਹੈ, ਇੱਕ ਛੋਟੀ ਜਿਹੀ ਕਾਰਵਾਈ ਹੈ, ਇੱਕ ਟ੍ਰੇਲਰ ਉਹਨਾਂ ਨੇ ਦਿਖਾਇਆ ਹੈ।
ਜੀ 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 ਜਿਵੇਂ ਅਮਰੀਕਾ ਨੇ ਵੀ ਕਾਰਵਾਈ ਕੀਤੀ, ਅਠਾਰਾਂ ਹਜ਼ਾਰ ਤੋਂ ਜ਼ਿਕਰ ਕੀਤਾ ਕਿ ਭਾਰਤੀਆਂ ਦੀ ਪਹਿਚਾਣ ਹੋ ਚੁੱਕੀ ਹੈ ਜੋ ਕਿ ਉੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਇੱਕ ਸੌ ਚਾਰ ਉਹਨਾਂ ਨੇ ਭੇਜ ਵੀ ਦਿੱਤੇ ਨੇ। ਤਾਂ ਉਸ ਤੋਂ ਬਾਅਦ ਬ੍ਰਿਟੇਨ ਦਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਅਮਰੀਕਾ ਨੇ ਇੱਕ ਵੱਡਾ ਮੁਲਕ ਹੈ, ਉਸ ਦੇ ਐਕਸ਼ਨ ਤੋਂ ਬਾਅਦ ਬ੍ਰਿਟੇਨ ਦਾ ਐਕਸ਼ਨ ਆਇਆ ਹੈ, ਜਦਕਿ ਜਾਣਕਾਰੀ ਤਾਂ ਹਰ ਇੱਕ ਦੇਸ਼ ਦੀ ਸਰਕਾਰ ਨੂੰ ਹੁੰਦੀ ਹੈ ਕਿ ਉਹਨਾਂ ਦੇ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਆ ਰਹੇ ਨੇ, ਕਿਸ ਤਰੀਕੇ ਦੇ ਨਾਲ ਰਹਿ ਰਹੇ ਨੇ।
ਜੀ ਜੀ ਬਿਲਕੁਲ, ਜਾਣਕਾਰੀ ਸਾਰੇ ਦੇਸ਼ਾਂ ਨੂੰ ਹੈ। ਇਸ ਵੇਲੇ ਹੁਣ ਸਾਨੂੰ ਜਿੱਦਾਂ ਤੱਕ ਜੋ ਲੱਗ ਰਿਹਾ ਹੈ, ਅਗਲੀ ਜਿਹੜੀ ਕਾਰਵਾਈ ਹੋਣ ਵਾਲੀ ਹੈ ਵੱਡੇ ਲੈਵਲ ਤੇ ਕੈਨੇਡਾ ਦੇ ਵਿੱਚ ਵੀ ਹੋਣ ਵਾਲੀ ਹੈ।
ਹੂੰ ਹੂੰ
ਇਲੀਗਲ ਇਮੀਗ੍ਰੈਂਟਸ ਜਿਹੜੇ ਕੈਨੇਡਾ ਦੇ ਵਿੱਚ ਵੀ ਮੌਜੂਦ ਹਨ, ਟੂਰਿਸਟ ਵੀਜ਼ੇ ਤੇ ਗਏ ਹੋਏ ਹਨ ਜਾਂ ਕਿਸੇ ਵੀ ਵੀਜ਼ੇ ਤੇ ਗਏ ਹਨ, ਜਿਨ੍ਹਾਂ ਦੇ ਵੀਜ਼ੇ ਐਕਸਪਾਇਰ ਹੋ ਗਏ ਹਨ, ਉੱਥੇ ਕੰਮ ਕਰਦੇ ਪਏ ਹਨ।
ਜੀ ਜੀ
ਖਾਸ ਕਰ ਗੱਲ ਕਰੀਏ ਉੱਥੇ ਆਪਣੇ ਵਾਸ਼ਿੰਗ ਸੈਂਟਰਸ ਦੀ ਗੱਲ ਕਰੀਏ ਆਪਾਂ, ਰੈਸਟੋਰੈਂਟਸ ਦੀ, ਵੱਡੀ ਮਾਤਰਾ ਦੇ ਵਿੱਚ ਉੱਥੇ ਕੰਮ ਕਰ ਰਹੇ ਹਨ।
ਜੀ
ਮੈਂ ਜਿੱਥੋਂ ਜਿੱਦਾਂ ਤੱਕ ਜਿੱਥੇ ਤੱਕ ਉੱਥੇ ਜਾ ਕੇ ਦੇਖਿਆ ਜਾਂ ਐਕਸਪੀਰੀਅੰਸ ਹੈ ਮੇਰਾ, ਉਸ ਐਕਸਪੀਰੀਅੰਸ ਦੇ ਅਕੋਰਡਿੰਗਲੀ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਇਹਨਾਂ ਚੀਜ਼ਾਂ ਤੇ ਜੋ ਜਿਨ੍ਹਾਂ ਤੇ ਕਾਰਵਾਈ ਕੱਲ੍ਹ ਹੋਈ ਹੈ,
ਜੀ ਜੀ ਹੂੰ ਹੂੰ
ਉਹ ਕਾਰਵਾਈ ਜਿਹੜੀ ਹੋਣੀ ਚਾਹੀਦੀ ਵੀ ਸੀਗੀ ਉੱਥੇ, ਕਿਉਂਕਿ ਜਿਹੜੇ ਆਪਣੇ ਜਿਹੜੇ ਭਾਰਤੀ ਸਨ ਜਾਂ ਹੋਰ ਲੋਕੀ ਜਿਹੜੇ ਜਾ ਕੇ ਉੱਥੇ ਐਕਸਪਲੋਇਟ ਹੋ ਰਹੇ ਸੀਗੇ।
ਜੀ ਹੂੰ ਹੂੰ ਹੂੰ
ਐਕਸਪਲੋਇਟੇਸ਼ਨ ਮੀਨਸ ਅਗਰ ਦੇਖੋ ਇੱਕ ਚੀਜ਼ ਦੀ ਫਿਕਸ ਕੀਤੀ ਸਰਕਾਰ ਨੇ ਪੰਦਰਾਂ ਡਾਲਰ ਦੇਣੇ ਆ ਜਾਂ ਵੀਹ ਪਾਉਂਡ ਦੇਣੇ ਆ, ਉਹ ਚੀਜ਼ ਨੂੰ ਸੱਤ ਡਾਲਰ ਜਾਂ ਛੇ ਡਾਲਰ ਦੇ ਕੰਮ ਕਰਾਉਣਾ
ਜੀ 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 ਜੀ
ਔਰ ਇਲੀਗਲ ਤਰੀਕੇ ਨਾਲ ਉਸ ਚੀਜ਼ ਦਾ ਟੈਕਸ ਸਰਕਾਰ ਨੂੰ ਨਹੀਂ ਜਾਣਾ।
ਜੀ ਜੀ
ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਉੱਥੇ ਇਲੀਗਲ ਇਮੀਗ੍ਰੈਂਟਸ ਨੂੰ ਰੋਕਣਾ ਹੈ, ਦੂਜੇ ਪਾਸੇ ਸਾਡੇ ਲੋਕ ਜਾਂਦੇ ਆ ਟੂਰਿਸਟ ਵੀਜ਼ੇ ਚਲੇ ਜਾਂਦੇ ਆ, ਟੂਰਿਸਟ ਵੀਜ਼ੇ 'ਤੇ ਜਾ ਕੇ ਕਹਿੰਦੇ ਜੀ ਥੋੜ੍ਹਾ ਕੰਮ ਕਰ ਲਈਏ।
ਜੀ ਜੀ ਹੂੰ ਹੂੰ
ਸਰਕਾਰ ਥੋੜ੍ਹਾ ਨਾ ਰਿਜਿਡ ਨਹੀਂ ਹੈ ਉੱਥੋਂ ਦੀ, ਇੰਨੀ ਰਿਜਿਡ ਨਹੀਂ ਹੈ, ਉਹ ਕੰਮ ਕਰਨ ਦਿੰਦੀ, ਥੋੜ੍ਹਾ ਬਹੁਤਾ ਕਰੇ ਚਲੋ।
ਹੂੰ ਹੂੰ
ਪਰ ਜਦੋਂ ਜ਼ਿਆਦਾ ਹੀ ਉੱਥੇ ਰੌਲਾ ਪੈਣ ਲੱਗ ਪੈਂਦਾ ਹੈ, ਜ਼ਿਆਦਾ ਹੀ ਉੱਥੇ ਲੋਕ ਆਪਣੇ ਲੋਕ ਹੀ ਕਹਿੰਦੇ ਐਕਸਪਲੋਇਟੇਸ਼ਨ ਹੁੰਦੀ ਹੈ, ਉਹ ਲੋਕ ਕਰਦੇ ਨੇ, ਫਿਰ ਸਰਕਾਰ ਨੂੰ ਨੱਥ ਪਾਉਣ ਵਾਸਤੇ ਇੱਦਾਂ ਦੇ ਕਦਮ ਚੱਕਣੇ ਪੈਂਦੇ ਨੇ।
ਜੀ ਜੀ ਹੂੰ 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 ਜਾਂ ਉੱਥੋਂ ਜਾਂ ਉੱਥੋਂ ਦੇ ਜਿਹੜੇ ਨੇਟਿਵਸ ਨੇ ਉਹਨਾਂ ਦੇ ਵੱਲੋਂ ਜਦ ਵਿਰੋਧ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ ਤਾਂ ਫਿਰ ਕਹਿ ਸਕਦੇ ਕਿ ਸਰਕਾਰਾਂ ਜੋ ਨੇ ਅਜਿਹੇ ਐਕਸ਼ਨ ਲੈਣ ਲੱਗ ਜਾਂਦੀਆਂ ਨੇ।
ਹਾਂ, ਉੱਥੇ ਦੇ ਲੋਕਾਂ ਨੇ ਵਿਰੋਧ ਕਰਨਾ ਹੀ ਕਰਨਾ ਹੈ, ਕਿਉਂਕਿ ਦੇਖੋ ਜੇ ਉੱਥੇ ਲੋਕਾਂ ਨੂੰ ਕੰਮ ਨਹੀਂ ਮਿਲੇਗਾ, ਉੱਥੇ ਲੋਕਾਂ ਨੂੰ ਪੰਦਰਾਂ ਡਾਲਰ ਜਾਂ ਸੋਲਾਂ ਡਾਲਰ ਘੰਟੇ ਦੇ ਮਿਲਦੇ ਨੇ ਤੇ ਆਪਣੇ ਬੰਦੇ ਜਾ ਕੇ ਉੱਥੇ ਪੰਜ ਛੇ ਡਾਲਰ ਤੇ ਕੰਮ ਕਰਨ ਲੱਗ ਪੈਂਦੇ ਨੇ।
ਜੀ ਜੀ ਬਿਲ ਜੀ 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 ਜੀ
ਠੀਕ ਹੈ ਜੀ, ਉਹ ਪੰਜ ਛੇ ਡਾਲਰ ਦੇ ਦਸ ਕਿੰਨਾ ਫਰਕ ਹੈ।
ਜੀ
ਇੱਕ ਪਾਸੇ ਸਰਕਾਰਾਂ ਨੂੰ ਟੈਕਸ ਨਹੀਂ ਆ ਰਿਹਾ ਉਸ ਤੇ, ਦੂਜੇ ਪਾਸੇ ਉਹ ਪੰਜ ਛੇ ਡਾਲਰ ਤੇ ਕੰਮ ਕਰਾਉਂਦੇ ਪਏ ਨੇ, ਫਿਰ ਉੱਥੇ ਰੌਲਾ ਪੈਂਦਾ ਹੈ ਕਿ ਜੇ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਹੋ ਰਹੀ ਹੈ।
ਸੋ ਸਰਕਾਰਾਂ ਨੂੰ ਇਸ ਇਹਨਾਂ ਚੀਜ਼ਾਂ ਨੱਥ ਪਾਉਣ ਵਾਸਤੇ ਇੱਕ ਕਦਮ ਚੱਕਣੇ ਹੀ ਪੈਣੇ ਸੀ। ਯੂਕੇ ਨੇ ਜੋ ਕਦਮ ਚੱਕਿਆ ਹੈ, ਇਹ ਕਦਮ ਉਹਨਾਂ ਨੇ ਸਹੀ ਚੱਕਿਆ ਹੈ, ਕਿਉਂਕਿ ਇਹ ਚੀਜ਼ਾਂ ਦੇ ਪਿੱਛੇ ਹਿਊਮਨ ਰਾਈਟ ਪਿੱਛੇ ਵੀ ਖੜਾ ਹੈ, ਹਿਊਮਨ ਰਾਈਟ ਦੀ ਵਾਇਓਲੇਸ਼ਨ ਹੁੰਦੀ ਹੈ।
ਜੀ ਜੀ
ਆਪਣੇ ਬੰਦੇ ਜਾ ਕੇ ਉੱਥੇ ਕੰਮ ਕਰਦੇ, ਡੇ ਨਾਈਟ ਕੰਮ ਕਰਦੇ ਨੇ ਔਰ ਕੰਮ ਵੀ ਬਹੁਤ ਜਿਹੜਾ ਕਰਦੇ ਨੇ ਜਾ ਕੇ, ਉਸ ਤੋਂ ਬਾਅਦ ਉਹਨਾਂ ਨੂੰ ਪੈਸੇ ਵੀ ਘੱਟ ਮਿਲਦੇ ਨੇ।
ਜੀ ਜੀ
ਤੇ ਤੀਸਰੇ ਪਾਸੇ ਉੱਥੋਂ ਦੇ ਜਿਹੜੇ ਰੂਲਸ ਵੀ ਬ੍ਰੇਕ ਹੁੰਦੇ ਨੇ।
ਜੀ ਜੀ
ਸੋ ਯੂਕੇ ਨੇ ਕਾਰਵਾਈ ਜਿਹੜੀ ਕਰਨੀ ਸੀ, ਇਹ ਕਾਰਵਾਈ ਕੀਤੀ ਹੈ, ਅੰਜਾਮ ਦਿੱਤਾ ਹੈ, ਬਹੁਤ ਸਹੀ ਦਿੱਤਾ ਹੈ ਅੰਜਾਮ, ਕਿਉਂਕਿ ਇਲੀਗਲ ਤਰੀਕੇ ਨਾਲ ਲੋਕੀ ਕੰਮ ਕਰਦੇ ਪਏ ਨੇ। ਇਹ ਹੁਣ ਸੁਧਰ ਜਾਣਾ ਚਾਹੀਦਾ ਹੈ ਸਾਡੇ ਲੋਕਾਂ ਨੂੰ ਕਿ ਉੱਥੇ ਜਿਹੜੇ ਵੀਜ਼ੇ ਹੈ, ਉਸੇ ਵੀਜ਼ੇ 'ਚ ਅਗਰ ਤੁਹਾਡਾ ਵਰਕ ਵੀਜ਼ਾ ਤੇ ਕੰਮ ਕਰੋ ਜਾ ਕੇ, ਅਦਰਵਾਈਜ਼ ਟੂਰਿਸਟ ਵੀਜ਼ੇ ਤੇ ਕੰਮ ਨਹੀਂ ਕਰਨਾ ਜਾ ਕੇ, ਕਿਉਂਕਿ ਸਾਡੇ 'ਚ ਆਮ ਧਾਰਨਾ ਇਹ ਬਣਦੀ ਹੈ, ਆਮ ਲੋਕਾਂ ਨੇ ਗੱਲਾਂ ਬਾਤਾਂ ਚੱਲਦੀਆਂ ਨੇ ਕਿ ਉੱਥੇ ਜਾ ਕੇ ਕੰਮ ਕਰ ਲਵਾਂਗੇ, ਟਿਕਟ ਦੇ।
ਜੀ ਜੀ। ਜੀ ਜੀ। ਹੂੰ ਹੂੰ ਜੀ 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 ਟੂਰਿਸਟ ਵੀਜ਼ੇ ਤੇ ਜਾਂਦੇ ਨੇ ਤੇ ਫਿਰ ਵਰਕ ਉੱਥੇ ਲੱਗ ਜਾਂਦੇ ਨੇ ਕਰਨ। ਹੂੰ ਹੂੰ
ਜੀ ਬਿਲਕੁਲ ਬਿਲਕੁਲ। ਜਾਂ ਕੋਈ ਹੋਰ, ਜਿਸ ਵੇਲੇ ਉਹਨਾਂ ਦਾ ਵਰਕ ਅਲਾਉ ਨਹੀਂ ਹੁੰਦਾ, ਜਿੱਦਾਂ ਵੀਹ ਘੰਟੇ ਅਲਾਉਡ ਹੈ ਸਟੂਡੈਂਟਸ ਨੂੰ, ਉਹ ਤੋਂ ਇਲਾਵਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ ਹੂੰ ਜੀ ਜੀ
ਉਹ ਫਿਰ ਉਸ ਵਿੱਚ ਐਕਸਪਲੋਇਟੇਸ਼ਨ ਵੀ ਹੁੰਦੀ ਹੈ ਬੱਚਿਆਂ ਦੀ ਜਾਂ ਲੋਕਾਂ ਦੀ, ਕਿਸੇ ਵੀ ਲੋਕਾਂ ਦੀ।
ਜੀ ਜੀ
ਦੂਸਰੇ ਪਾਸੇ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਨਾਲ ਇਹਦੀ ਹੁੰਦੀ ਹੈ ਤੇ ਇਹਦੇ 'ਚ ਸਰਕਾਰਾਂ ਦੀ ਕਿਰਕਰੀ ਹੁੰਦੀ ਹੈ।
ਜੀ
ਸੋ ਕਿਰਕਰੀ ਰੋਕਣ ਵਾਸਤੇ ਚਾਹੇ ਕੋਈ ਸਰਕਾਰ ਹੈ, ਚਾਹੇ ਅਮਰੀਕਾ ਦੀ ਸਰਕਾਰ ਹੈ, ਚਾਹੇ ਯੂਕੇ ਦੀ ਸਰਕਾਰ ਹੈ ਜਾਂ ਕੈਨੇਡਾ ਦੀ ਸਰਕਾਰ ਹੈ, ਇੱਦਾਂ ਦੇ ਕਦਮ ਸਮੇਂ-ਸਮੇਂ ਤੇ ਚੱਕਦੇ ਰਹਿੰਦੀ ਹੈ।
ਲੋਕ ਜੋ ਜਿਹੜੇ ਠੱਗ ਏਜੰਟ ਨੇ, ਉਹਨਾਂ ਦਾ ਵੀ ਸ਼ਿਕਾਰ ਹੋ ਰਹੇ ਨੇ। ਹੁਣ ਜਿਹੜੇ ਅਮਰੀਕਾ ਤੋਂ ਵਾਪਸ ਆਏ ਨੇ, ਉਹਨਾਂ ਨੇ ਕਈਆਂ ਨੇ ਕਿਹਾ ਹੈ ਕਿ ਕਾਰਵਾਈਆਂ ਵੀ ਕਰਵਾਈਆਂ ਨੇ ਜਿਹੜੇ ਠੱਗ ਏਜੰਟ ਨੇ ਉਹਨਾਂ ਦੇ ਖਿਲਾਫ ਕਿ ਸਾਡੇ ਤੋਂ ਪੈਸੇ ਤਾਂ ਪੂਰੇ ਲੈ ਲਏ ਗਏ ਪਰ ਸਾਨੂੰ ਧੋਖਾਧੜੀ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਕੁਝ ਜੋ ਨੇ ਉਹ ਖੁਦ ਗਏ ਉਸੇ ਡੋਂਕੀ ਲਗਾ ਕੇ, ਉਸ ਰਾਹ ਨੂੰ ਹੀ ਉਹਨਾਂ ਨੇ ਚੁਣਿਆ। ਪਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਲੋਕ ਇਹਨਾਂ ਚੀਜ਼ਾਂ ਤੋਂ ਆਪਣਾ ਕਿਵੇਂ ਬਚਾਅ ਰੱਖਣ, ਕਿਸ ਵੀਜ਼ੇ ਤੇ ਜਾਣ ਤੇ ਉੱਥੇ ਜਾ ਕੇ ਉਹੀ ਕੰਮ ਕਰਨ ਤਾਂ ਜੋ ਬਾਅਦ ਵਿੱਚ ਉਹਨਾਂ ਨੂੰ ਅਜਿਹੀਆਂ ਪਰੇਸ਼ਾਨੀਆਂ ਨਾ ਦੇਖਣਾ ਮਿਲਣ?
ਦੇਖੋ, ਸਭ ਤੋਂ ਪਹਿਲਾਂ ਤੇ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ, ਅਗਰ ਤੁਸੀਂ ਟੂਰਿਸਟ ਵੀਜ਼ਾ ਤੇ ਜਾ ਰਹੇ ਹੋ ਤਾਂ ਕੰਮ ਨਹੀਂ ਕਰ ਸਕਦੇ। ਟੂਰਿਸਟ ਵੀਜ਼ਾ ਚਾਹੇ ਕਿਸੇ ਫਾਰਮ ਦੇ ਵਿੱਚ ਹੈ, ਉਹ ਵੀਜ਼ਾ ਟੂਰਿਸਟ ਹੀ ਹੁੰਦਾ, ਮਤਲਬ ਘੁੰਮਣ ਫਿਰਨ ਦਾ ਵੀਜ਼ਾ।
ਜੀ।
ਜੇ ਬੱਚਿਆਂ ਨੂੰ ਮਿਲਣ ਜਾ ਰਹੇ ਆ ਤਾਂ ਬੱਚਿਆਂ ਨੂੰ ਸਿਰਫ ਮਿਲਣਾ ਹੈ, ਤੁਸੀਂ ਉੱਥੇ ਘੁੰਮੋ ਫਿਰੋ ਜਾ ਕੇ ਜਾਂ ਉੱਥੋਂ ਦੇ ਜਿਹੜੇ ਉੱਥੋਂ ਦੀ ਸੰਸਕ੍ਰਿਤੀ ਦੇਖੋ, ਉੱਥੇ ਚੀਜ਼ਾਂ ਦੇਖੋ। ਜੇ ਦੂਸਰਾ ਵੀਜ਼ਾ ਹੁੰਦਾ ਇੱਕ ਵਰਕ ਵੀਜ਼ਾ, ਉਹ ਇੱਕ ਸਪੈਸੀਫਾਈਡ ਵੀਜ਼ਾ ਹੁੰਦਾ ਜਿਹੜਾ ਵਰਕ ਕੰਮ ਕਰਨ ਦਾ ਉੱਥੇ ਅਲਾਉ ਕੀਤਾ ਜਾਂਦਾ ਕੁਝ, ਉਹ ਜਿਹੜਾ ਵੀਜ਼ਾ ਅਲੱਗ ਹੁੰਦਾ ਹੈ। ਸੋ ਏਜੰਟਾਂ ਦੇ ਚੱਕਰ ਦੇ ਵਿੱਚ ਤਾਂ ਏਜੰਟ ਮੋਸਟਲੀ ਜਿਹੜੇ ਗਾਈਡ ਕਰਦੇ ਨੇ, ਨੱਬੇ ਪਰਸੈਂਟ ਏਜੰਟ ਗਾਈਡ ਕਰਦੇ ਨੇ, ਵਰਕ ਵੀਜ਼ਾ ਦੂਸਰਾ ਹੈਗਾ।
ਜੀ ਜੀ
ਦਸ ਪਰਸੈਂਟ ਜਿਹੜੇ ਏਜੰਟਸ ਹੈ ਉਹ ਮਿਸਗਾਈਡ ਕਰਦੇ ਹੋਣਗੇ ਮੇਬੀ ਲੋਕੀ, ਪਰ ਪਹਿਲੀ ਗੱਲ ਤਾਂ ਲੋਕਾਂ ਦੇ ਫੇਰ ਆਉਂਦੀ ਹੈ ਨਾ, ਫਿਰ ਲੋਕ ਕਿਉਂ ਨਹੀਂ ਸਮਝਦੇ ਅਗਰ ਟੂਰਿਸਟ ਵੀਜ਼ੇ ਤੇ ਜਾ ਰਹੇ ਹਾਂ, ਅਸੀਂ ਕੰਮ ਕਰਨ ਨਹੀਂ ਜਾ ਰਹੇ।
ਜੀ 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 ਜੀ
ਸੋ ਇਹ ਸਰਕਾਰ ਜਿਹੜੀ ਹੈ ਅਗਰ ਐਕਸ਼ਨ ਲੈਂਦੀ ਹੈ ਤਾਂ ਸਰਕਾਰ ਨੂੰ ਬਲੇਮ ਨਹੀਂ ਕੀਤਾ ਜਾ ਸਕਦਾ।
ਜੀ। ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜੇ ਬਾਹਰ ਗਏ ਨੇ ਲੋਕ, ਜਦੋਂ ਵਾਪਸ ਆਉਂਦੇ ਨੇ ਇੰਡੀਆ, ਪੰਜਾਬ ਜਾਂ ਕਿਸੇ ਵੀ ਆਪਣੇ, ਜਦ ਵਾਪਸ ਆਉਂਦੇ ਨੇ ਆਪਣੇ ਘਰ 'ਚ, ਤਾਂ ਇੱਕ ਧਾਰਨਾ ਜਿਹੀ ਬਣੀ ਹੋਈ ਹੈ ਕਿ ਲੈ ਇਹ ਤਾਂ ਬਾਹਰ ਬਾਹਰੋਂ ਕੰਮ ਕਰਕੇ ਆਇਆ ਹੈ, ਕੋਠੀ ਪਾ ਲਈ ਹੈ, ਬਾਹਰ ਜਾਣ ਦਾ ਤੇ ਇਹ ਫਾਇਦਾ। ਇੱਕ ਇਹ ਵੀ ਦਿਮਾਗ ਦੇ ਵਿੱਚ ਲੋਕਾਂ ਦੇ ਗੱਲ ਬੈਠੀ ਹੋਈ ਹੈ ਕਿ ਹਾਂ ਅਸੀਂ ਵੀ ਬਾਹਰ ਜਾਵਾਂਗੇ ਤਾਂ ਫੇਰ ਹੀ ਸਾਰਾ ਕੁਝ ਹੋ ਸਕਦਾ, ਪਰ ਤਰੀਕਾ ਜਿਹੜਾ ਮਰਜ਼ੀ ਹੋਵੇ, ਸਹੀ ਹੋਵੇ ਜਾਂ ਗਲਤ।
ਹਾਂਜੀ ਬਿਲਕੁਲ, ਗੱਲ ਕੀਤੀ ਜਾਵੇ ਤਾਂ ਆਮ ਲੋਕਾਂ ਦੇ ਵਿੱਚ, ਖਾਸ ਕਰ ਪਿੰਡਾਂ 'ਚ, ਪਿੰਡਾਂ 'ਚ ਕੀ ਸਾਰੇ ਸ਼ਹਿਰਾਂ ਦੇ ਵਿੱਚ ਵੀ ਇਹੀ ਧਾਰਨਾ ਹੈ, ਬੰਦਾ ਬਾਹਰੋਂ ਹੋ ਕੇ ਆਇਆ, ਪੈਸਾ ਬਹੁਤ ਲੈ ਕੇ ਆਇਆ ਹੋਏਗਾ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਕਿਹੜੇ ਵੀਜ਼ੇ ਤੇ ਗਿਆ।
ਹੂੰ ਹੂੰ ਜੀ।
ਬੱਚਿਆਂ ਨੂੰ ਮਿਲਣ ਗਿਆ, ਟੂਰਿਸਟ ਵੀਜ਼ਾ ਸੀ ਜਾਂ ਕੋਈ ਸੀਗਾ, ਸੁਪਰ ਵੀਜ਼ਾ, ਸੁਪਰ ਵੀਜ਼ੇ ਤੇ ਕੰਮ ਨਹੀਂ ਕਰ ਸਕਦਾ।
ਫਿਰ ਲੋਕੀ ਇੱਥੋਂ ਦੇ ਕਹਿੰਦੇ ਨੇ ਕਿ ਭਾਈ ਤੂੰ ਕਿਉਂ ਆ ਗਿਆ ਉੱਥੇ, ਐਡਾ ਵਧੀਆ ਸਿਸਟਮ ਸੀਗਾ।
ਹੂੰ ਹੂੰ ਜੀ
Tourist visa means tourist visa, ਤੁਸੀਂ ਜਾਓ, ਘੁੰਮੋ ਫਿਰੋ, ਵਾਪਸ ਆਓ, ਉੱਥੇ ਸਟੇ ਨਹੀਂ ਕਰਨਾ।
ਜੀ ਜੀ ਜੀ
ਅਗਰ ਸਟੇ ਕਰੋਗੇ ਤਾਂ ਇਲਾਵਾ ਛੇ ਜਿਹੜੇ ਟੂਰਿਸਟ ਵੀਜ਼ਾ ਛੇ ਮਹੀਨੇ ਤੋਂ ਬਾਅਦ ਸਟੇ ਨਹੀਂ ਕਰ ਸਕਦੇ, ਜਾਂ ਜਿਹੜੀ ਸਟੈਂਪ ਲੱਗੀ ਹੈ ਸੀਬੀਐਸ ਲਾਂਦੀ ਹੈ, ਉਸ ਤੋਂ ਇਲਾਵਾ ਸਟੇ ਨਹੀਂ ਕਰ ਸਕਦੇ। ਜਿਸ ਟਾਈਮ ਉੱਥੇ ਸਟੇ ਕਰੋਗੇ ਤਾਂ ਇਲੀਗਲ ਹੋ ਜਾਓਗੇ ਤੁਸੀਂ।
ਜੀ ਜੀ
ਫਿਰ ਸਰਕਾਰਾਂ ਇਹੀ ਕਹਿੰਦੀਆਂ ਨੇ ਆਪਣੀ, ਖਾਸ ਕਰ ਜਿਹੜੀ ਵੀ ਲਾਅ ਕਹਿੰਦਾ ਹੈ, ਲਾਅ ਦੇ ਅਕੋਰਡਿੰਗਲੀ ਤੁਸੀਂ ਚੱਲੋ। ਕੋਈ ਵੀ ਦੇਸ਼ ਤੁਹਾਨੂੰ ਮਨਾ ਨਹੀਂ ਕਰਦਾ। ਅਗਰ ਤੁਸੀਂ ਰਹਿਣਾ ਚਾਹੁੰਦੇ ਹੋ ਉੱਥੇ ਆਓ, ਮੋਸਟ welcome. ਉਹ ਪਰ ਉਹ ਕੰਟਰੀ ਦੇ ਇੱਕ ਲਾਅ ਦੇ ਅਕੋਰਡਿੰਗਲੀ ਜਿਹੜਾ ਵਰਕ ਵੀਜ਼ਾ ਹੈ, ਵਰਕ ਵੀਜ਼ਾ ਲਓ।
ਜੀ ਜੀ
ਅਗਰ ਤੁਹਾਨੂੰ ਨਹੀਂ ਦਿੰਦੇ, ਤੁਸੀਂ ਵਾਪਸ ਆ ਜਾਓ ਆਪਣੀ ਕੰਟਰੀ। ਆਪਣੀ ਕੰਟਰੀ ਬਹੁਤ ਵਧੀਆ, ਇੱਥੇ ਕੰਮ ਕਰੋ। ਸੋ ਖਾਸ ਕਰ ਜਿਹੜੀ ਯੂਕੇ ਦੀ ਕਾਰਵਾਈ ਕੱਲ੍ਹ ਅੰਜਾਮ ਦਿੱਤਾ ਗਿਆ ਹੈ, ਇਹ ਕਾਰਵਾਈ ਜਿਹੜੀ ਹੈ ਪਹਿਲਾਂ ਵੀ ਹੁੰਦੀ ਆਈ ਹੈ, ਹੁੰਦੀ ਵੀ ਰਹਿਣੀ ਹੈ। ਲੇਕਿਨ ਆਪਣੇ ਲੋਕ ਨੂੰ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਯੂਕੇ ਦੇ ਵਿੱਚ, ਅਮਰੀਕਾ ਦੇ ਵਿੱਚ, ਇਟਲੀ ਦੇ ਜਾਂ ਕਿਤੇ ਵੀ ਕਿਸੇ ਵੀ ਦੇਸ਼ ਦੇ ਵਿੱਚ ਜਾਈਏ ਤਾਂ ਪਹਿਲਾਂ ਤੁਹਾਨੂੰ ਵੀਜ਼ੇ ਦਾ ਆਪਣਾ ਪਤਾ ਹੋਣਾ ਚਾਹੀਦਾ।
ਜੀ ਜੀ
ਅਗਰ ਫਿਰ ਆਪਾਂ ਹੁਣ ਬਲੇਮ ਕਰਾਂਗੇ ਗਵਰਨਮੈਂਟ, ਕਦੀ ਵੀ ਬਲੇਮ ਨਹੀਂ ਕੀਤਾ ਜਾ ਸਕਦਾ।
ਉੱਥੋਂ ਦੀ ਗਵਰਨਮੈਂਟ ਨੂੰ ਜਾਂ ਏਜੰਟਸ ਨੂੰ, ਹੂੰ ਹੂੰ ਜੀ ਜੀ
ਏਜੰਟਸ ਨੇ ਤੁਹਾਨੂੰ ਟੂਰਿਸਟ ਵੀਜ਼ਾ ਲਵਾ ਕੇ ਦਿੱਤਾ ਹੈ ਤੇ ਟੂਰਿਸਟ ਵੀਜ਼ਾ ਤੇ ਮਤਲਬ ਘੁੰਮਣਾ ਫਿਰਨਾ।
ਜੀ ਜੀ
ਅਗਰ ਤੁਸੀਂ ਫੜੇ ਜਾਂਦੇ ਹੋ, ਤੁਹਾਡੀ ਰਿਸਪੌਂਸਿਬਿਲਟੀ, ਉਹਨੂੰ ਆਪਾਂ ਗਲਤ ਨਹੀਂ ਕਹਿ ਸਕਦੇ ਆਪਾਂ ਏਜੰਟ ਨੂੰ ਜਾਂ ਕਿਸੇ ਨੂੰ ਵੀ।
ਜੀ ਜੀ ਹੂੰ ਹੂੰ
ਅਗਰ ਮਿਸਗਾਈਡ ਏਜੰਟ ਨੇ ਕੀਤਾ ਹੋਵੇ ਰਿਟਨ ਦੇ ਵਿੱਚ ਕਿ ਮੈਂ ਤੁਹਾਨੂੰ ਉੱਥੇ ਕੰਮ ਲਵਾ ਦਿਆਂਗਾ ਜਾਂ ਰਿਟਨ ਦੇ ਵਿੱਚ ਕੋਈ ਦਿੱਤਾ ਹੋਵੇ, ਤਾਂ ਬਲੇਮ ਕਰ ਸਕਦੇ ਹਾਂ ਆਪਾਂ।
ਜੀ ਜੀ ਬਿਲਕੁਲ। ਹੂੰ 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 ਜੀ ਜੀ
ਹਰ ਚੀਜ਼ ਇਲੀਗਲ, ਜਿੱਦਾਂ ਇਹ ਕਹਿ ਦਿੰਦੇ ਆ ਏਜੰਟ ਏਜੰਟ ਹਰ ਚੀਜ਼ ਏਜੰਟ ਨਹੀਂ ਕਰਦਾ। ਆਪਾਂ ਆਪਣੇ ਆਪ ਨੂੰ ਵੀ ਦੇਖਣਾ ਚਾਹੀਦਾ ਆਪਾਂ ਕੀ ਕਰਨ ਜਾ ਰਹੇ ਹਾਂ ਪਹਿਲਾਂ। ਸੋ ਪਹਿਲਾਂ ਇਹ ਨੌਲੇਜ ਹੋਣੀ ਚਾਹੀਦੀ ਹੈ, ਪਹਿਲਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ ਅਗਰ ਜਾ ਰਹੇ ਹਾਂ ਤਾਂ ਕਿਉਂ ਜਾ ਰਹੇ ਹਾਂ।
ਜੀ ਬਿਲਕੁਲ। ਅਖੀਰ 'ਚ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਬ੍ਰਿਟੇਨ ਦੀ ਇਹ ਕਾਰਵਾਈ ਵੇਖਣ ਨੂੰ ਮਿਲੀ ਹੈ, ਇਸ ਤੋਂ ਪਹਿਲਾਂ ਯੂਕੇ ਨੇ ਕਾਰਵਾਈ ਕੀਤੀ ਹੈ। ਸੋ ਉਹ ਲੋਕ ਜਿਹੜੇ ਏਜੰਟਾਂ ਦੇ ਸ਼ਿਕੰਜੇ ਵਿੱਚ ਵੀ ਫਸੇ ਹੋਏ ਨੇ ਜਾਂ ਜਿਹੜੇ ਗਲਤ ਤਰੀਕੇ ਦੇ ਨਾਲ ਡੋਂਕੀ ਦਾ ਇਸਤੇਮਾਲ ਕਰਕੇ, ਰਾਹ ਦਾ ਇਸਤੇਮਾਲ ਕਰਕੇ ਜਾ ਰਹੇ ਨੇ, ਤਾਂ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ, ਤਾਂ ਜੋ ਭਵਿੱਖ ਦੇ ਵਿੱਚ ਜੋ ਹੈ ਅਜਿਹੇ ਜਿਹੜੇ ਹੁਣ ਅਸੀਂ ਭੁਗਤ ਰਹੇ ਹਾਂ ਉਹ ਚੀਜ਼ਾਂ ਨੂੰ ਆਪਾਂ ਨਾ ਭੁਗਤ ਸਕੀਏ ਤੇ ਜਿਹੜਾ ਪੂਰਾ ਇੱਕ ਲੀਗਲ ਪ੍ਰੋਸੈਸ ਹੈ ਉਸ ਨੂੰ ਹੀ ਫੋਲੋ ਕਰਕੇ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਜੋ ਹੈ ਉਹ ਕੰਮ ਕੀਤਾ ਜਾ ਸਕੇ, ਤਾਂ ਜੋ ਭਵਿੱਖ ਦੇ ਵਿੱਚ ਜਿਹੜੀਆਂ ਜਿਹੜੇ ਅਸਰ ਬੁਰੇ ਹੁਣ ਪੈ ਰਹੇ ਨੇ ਉਹ ਨਾ ਪੈ ਸਕਣ ਤੇ ਇਸ ਤੋਂ ਬਚਿਆ ਜਾ ਸਕੇ।
ਪੁਸ਼ਪਿੰਦਰ ਜੀ, ਮੈਂ ਆਖਿਰ 'ਚ ਇੱਕ ਚੀਜ਼ ਐਡ ਐਡ ਔਨ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਹੁਣ ਸਾਰੇ ਦੇਸ਼ਾਂ ਨੇ ਬਹੁਤ ਸਖਤੀ ਕੀਤੀ ਹੈ, ਸੋ ਆਪਣੇ ਲੋਕਾਂ ਨੂੰ ਸੰਭਲ ਜਾਣਾ ਚਾਹੀਦਾ।
ਜੀ,
ਪਹਿਲਾਂ ਆਪਣਾ ਘਰ ਸੰਭਾਲੀਏ ਆਪਾਂ।
ਜੀ।
ਆਪਣੇ ਪੰਜਾਬੀਆਂ ਨੂੰ, ਗੁਜਰਾਤੀਆਂ ਨੂੰ, ਹਰਿਆਣਵੀਆਂ ਨੂੰ, ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਅਗਰ ਆਪਣਾ ਘਰ ਨਹੀਂ ਸੰਭਾਲ ਸਕਦੇ ਆਪਾਂ ਤੇ ਦੂਸਰੇ ਨੂੰ ਬਲੇਮ ਕਿਉਂ ਦਿੰਦੇ ਆ ਆਪਾਂ? ਬਲੇਮ ਉੱਥੋਂ ਦੀ ਗਵਰਨਮੈਂਟ, ਚਾਹੇ ਯੂਕੇ ਦੀ ਗਵਰਨਮੈਂਟ ਹੋਵੇ, ਅਮਰੀਕਾ ਦੀ ਗਵਰਨਮੈਂਟ ਹੋਵੇ, ਕੈਨੇਡਾ ਦੀ ਗਵਰਨਮੈਂਟ ਹੋਵੇ, ਉਹਨੂੰ ਬਲੇਮ ਨਹੀਂ ਕਰਨਾ ਚਾਹੀਦਾ। ਪਹਿਲਾਂ ਅਸੀਂ ਦੇਖੀਏ ਕਿ ਅਸੀਂ ਆਪਾਂ ਅਗਰ ਜਾਣਾ ਹੈ ਤਾਂ ਲੀਗਲ ਵੇ ਸਾਰੇ ਅਪਣਾ ਕੇ, ਪੂਰੇ ਪੇਪਰ ਡਾਕੂਮੈਂਟ ਡਾਕੂਮੈਂਟੇਸ਼ਨ ਪੂਰੀ ਕਰਕੇ, ਕਾਫੀ ਵੇ ਆਊਟਸ ਹੈਗੇ ਉੱਥੇ ਜਾਣ ਦੇ, ਹੱਲੇ ਵੀ welcome ਕਰਦੀਆਂ ਪਈਆਂ ਨੇ ਕੰਟਰੀਆਂ, ਉਸ ਦੇ ਅਕੋਰਡਿੰਗਲੀ ਜਾਈਏ ਤੇ ਆਪਣੇ ਦੇਸ਼ ਦੀ ਵੀ ਸਾਖ ਬਚਾਈਏ।
ਜੀ ਜੀ
ਇਹਦੇ ਨਾਲ ਆਪਣੇ ਦੇਸ਼ ਦੀ ਵੀ ਬੇਇੱਜ਼ਤੀ ਹੁੰਦੀ ਹੈ, ਇਨਸਲਟ ਹੁੰਦੀ ਹੈ।
ਜੀ ਜੀ ਜੀ।
ਜੀ।